ਮਾਨ ਸਾਹਿਬ, ਤੁਸੀਂ ਇਸ ਕੋਰਸ ਦੇ ਇੰਪੋਰਟੈਂਸ ਦੀ ਗੱਲ ਕੀਤੀ ਹੈ, ਤੁਸੀਂ ਪਟਿਆਲੇ ਦੇ ਇੰਪੋਰਟੈਂਸ ਦੀ ਗੱਲ ਕੀਤੀ ਹੈ। ਅੱਗੇ ਜਿਵੇਂ ਤੁਸੀਂ ਕਿਹਾ ਵੀ ਇਹਦੀ ਲੋੜ ਹੈ ਇਸ ਕੋਰਸ ਦੀ ਤੇ ਬੱਚੇ ਇੰਟਰਸਟ ਵੀ ਰੱਖਦੇ ਨੇ, ਇਹਦੀਆਂ ਸੀਟਾਂ ਕਿੰਨੀਆਂ ਕੁ ਨੇ? ਕੀ ਇਹਦੇ ਵਿੱਚ ਵੀ ਤੁਸੀਂ ਵਾਧਾ ਕਰਾਓਗੇ, ਕਿਉਂਕਿ ਬੱਚੇ ਹੋਰ ਵੀ ਆਉਣਾ ਚਾਹੁੰਦੇ ਨੇ ਇਸ ਖੇਤਰ 'ਚ?
ਦੇਖੋ, ਪਹਿਲਾਂ ਜਿਹੜਾ Patiala Aviation Club ਤੇ ਅੰਮ੍ਰਿਤਸਰ Aviation Club ਜਿਹੜਾ, ਇਹਦੇ ਵੱਲ ਜ਼ਿਆਦਾ ਤਵੱਜੋ ਨਹੀਂ ਦਿੱਤੀ ਗਈ ਜੀ, ਮਤਲਬ ਆਲਮੋਸਟ ਬੰਦ ਹੀ ਹੋ ਗਏ ਸੀ। ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਇਹਨਾਂ ਨਾਲ ਗੱਲ ਹੋਈ, ਮੈਂ ਵੀ ਇੱਥੇ ਬਹੁਤ ਵਾਰੀ ਆਇਆ, ਤਾਂ ਇੱਥੋਂ ਦੇ ਜਿਹੜੇ ਇੰਸਟ੍ਰਕਟਰ ਜਾਂ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਜੀ ਸਾਨੂੰ ਅਪਗ੍ਰੇਡ ਕਰ ਦਿਓ। ਬੜੇ ਨਾਮੀ ਔਰ ਦੇਸ਼ ਦੇ ਵਿੱਚ ਮੰਨੇ ਪਰਮੰਨੇ ਇਹ ਕਲੱਬ ਨੇ, ਪਰ ਪਤਾ ਨਹੀਂ ਕਿਉਂ ਇਗਨੋਰ ਕਰ ਦਿੱਤੇ ਗਏ। ਤਾਂ ਅਸੀਂ ਇਹਦੇ ਵੱਲ ਧਿਆਨ ਦਿੱਤਾ ਗਿਆ। ਐਵੀਏਸ਼ਨ ਡਿਪਾਰਟਮੈਂਟ ਮੇਰੇ ਕੋਲ ਹੀ ਹੈ ਤੇ ਅਸੀਂ ਚੰਗੇ ਅਫਸਰ ਜਿਹੜੇ ਨੇ ਉਹ ਇੱਥੇ ਲਾਏ ਤੇ ਇਹਨਾਂ ਦੀਆਂ ਸਮੱਸਿਆਵਾਂ ਸੁਣੀਆਂ, ਕਿੰਨਾ ਬਜਟ ਚਾਹੀਦਾ ਹੋਊਗਾ, ਹੋਰ ਕਿੰਨੇ ਹੋਰ ਲੇਟੈਸਟ ਟ੍ਰੇਨਿੰਗ ਜਹਾਜ਼ ਚਾਹੀਦੇ ਹੋਣਗੇ ਜੋ ਅੱਜ ਦੀ ਟੈਕਨੋਲੋਜੀ ਦੇ ਮੁਤਾਬਕ ਸਾਡੇ ਪਾਇਲਟ ਤਿਆਰ ਹੋ ਸਕਣ। ਤਾਂ ਅਸੀਂ ਹੁਣ ਸਾਡੇ ਕੋਲੇ ਇੱਥੇ ਸੱਤ ਏਅਰਕ੍ਰਾਫਟ ਇੱਥੇ ਹੈਗੇ ਨੇ, ਬਿਲਕੁਲ ਲੇਟੈਸਟ, ਉਹਨੂੰ ਜਨਰੇਸ਼ਨ ਕਹਿੰਦੇ ਆ, ਲੇਟੈਸਟ ਜਨਰੇਸ਼ਨ ਦੇ ਵੀ ਨੇ ਤੇ ਵਿੰਟੇਜ ਜਨਰੇਸ਼ਨ ਦੇ ਵੀ ਨੇ, ਪੁਰਾਣੇ ਵੀ ਨੇ। ਤੇ ਇੱਥੇ Patiala Aircraft Maintenance Engineering College ਵੀ ਹੈ, ਜਿਹਦੇ ਬੱਚੇ ਅੱਜ ਤੁਹਾਡੇ ਸਾਹਮਣੇ ਬੋਲੇ ਵੀ ਨੇ ਤੇ ਅੱਜ ਬੈਠੇ ਵੀ ਸੀ। ਇਕੱਲਾ ਪਾਇਲਟ ਨਹੀਂ, ਉਹ ਐਵੀਏਸ਼ਨ 'ਚ ਇੰਜੀਨੀਅਰ ਵੀ ਚਾਹੀਦੇ ਨੇ, ਜਹਾਜ਼ਾਂ ਨੂੰ ਠੀਕ ਕਰਨ ਵਾਲੇ ਹੋਰ ਸਟਾਫ ਵੀ ਚਾਹੀਦਾ। ਤਾਂ ਅੱਜ ਜਿਹੜਾ ਜ਼ਮਾਨਾ ਟੈਕਨੋਲੋਜੀ ਦਾ ਔਰ ਏਅਰਕ੍ਰਾਫਟ ਦੇ ਵਿੱਚ, ਐਵੀਏਸ਼ਨ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਬੂਮ ਹੈ ਪੂਰਾ। ਤਾਂ ਸਾਡੇ ਇੱਥੇ ਬੱਚੇ ਜਿਹੜੇ ਨੇ 20 22 ਲੱਖ ਰੁਪਏ 'ਚ ਪਾਇਲਟ ਬਣ ਰਹੇ ਨੇ, ਜਿਹੜੇ ਕਿ ਦੇਸ਼ ਦੇ ਹੋਰ ਕਲੱਬਾਂ ਦੇ ਵਿੱਚ ਮੋਸਟਲੀ ਜ਼ਿਆਦਾ ਪ੍ਰਾਈਵੇਟ ਹੀ ਨੇ, ਸਰਕਾਰੀ ਕਲੱਬ ਹੋਰ ਕਿਤੇ ਹੈ ਨਹੀਂ। ਸਾਡੇ ਕੋਲ ਹੀ, ਪੰਜਾਬ ਕੋਲ ਹੀ ਦੋ ਨੇ। ਇੱਥੇ ਸਿਰਫ 40, ਉੱਥੇ 40 ਤੋਂ 45 ਲੱਖ ਰੁਪਏ ਲੱਗਦਾ, ਇੱਥੇ 20 ਤੋਂ 22, 23, 24 ਲੱਖ 'ਚ ਕਮਰਸ਼ੀਅਲ ਪਾਇਲਟ ਬਣ ਜਾਂਦੇ। ਔਰ ਤੁਹਾਡੇ ਸਾਹਮਣੇ ਦਿੜਬੇ ਤੋਂ, ਧਰਮਗੜ੍ਹ ਤੋਂ, ਧੂਰੀ ਤੋਂ, ਮਲੋਟ ਤੋਂ, ਹੈ ਨਾ, ਭਵਾਨੀਗੜ੍ਹ ਤੋਂ, ਛੋਟੇ ਛੋਟੇ ਪਿੰਡਾਂ ਦੇ ਬੱਚੇ ਬੱਚੀਆਂ ਜਿਹੜੇ ਨੇ ਆਹ ਸਾਡੇ ਸਾਹਮਣੇ ਜਿਹੜੇ ਖੜੇ ਨੇ, ਇਹ ਆਮ ਪਿੰਡਾਂ ਤੋਂ ਉੱਠ ਕੇ ਆਏ ਨੇ। ਸੁਪਨੇ ਬਹੁਤ ਵੱਡੇ ਨੇ, ਸੁਪਨੇ ਲੈਣ ਦਾ ਹੱਕ ਹੈ ਹਰੇਕ ਨੂੰ, ਤੇ ਮੈਂ ਉਮੀਦ ਕਰਦਾ ਕਿ ਸੁਪਨੇ ਸਾਕਾਰ ਹੋਣ। ਤੇ ਨਾਲ ਨਾਲ ਤੁਹਾਡੇ ਜ਼ਰੀਏ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਮਾਪੇ ਜਾਂ ਜਿਹੜੇ ਬੱਚੇ ਉਹ ਇਸ ਐਵੀਏਸ਼ਨ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਨੇ, ਆਪਣੇ ਬੱਚਿਆਂ ਨੂੰ ਪਾਇਲਟ ਜਾਂ ਜਹਾਜ਼ਾਂ ਦੇ ਇੰਜੀਨੀਅਰ ਜਾਂ ਜਹਾਜ਼ਾਂ ਨਾਲ ਸੰਬੰਧਿਤ ਹੋਰ ਸੈਕਟਰ 'ਚ ਭੇਜਣਾ ਚਾਹੁੰਦੇ ਨੇ, ਤਾਂ Patiala Aviation Club ਤੇ ਅੰਮ੍ਰਿਤਸਰ Aviation Club ਫੁੱਲੀ ਲੈਸ ਹੈ। ਟ੍ਰੇਨਿੰਗ ਇੰਸਟ੍ਰਕਟਰ ਸਾਡੇ ਬਹੁਤ ਕਮਾਲ ਨੇ, ਸਾਡੇ ਕੋਲੇ ਸਾਰਾ ਸਟਾਫ ਹੈ, ਸਾਡੇ ਕੋਲੇ ਏਅਰਪੋਰਟ ਦੀਆਂ ਜਿਹੜੀਆਂ ਹੁਣ ਨਾਈਟ ਲੈਂਡਿੰਗ ਵੀ ਇੱਥੇ ਹੋਊਗੀ, ਸਾਰੀਆਂ ਫੈਸਿਲਿਟੀਆਂ ਨੇ। ਤਾਂ ਜ਼ਰੂਰ ਇਸ ਫੀਲਡ ਦੇ ਵਿੱਚ ਬੱਚੇ ਆਉਣ। ਸਰਕਾਰ ਵੱਲੋਂ 33% SCBC quota ਵੀ ਰੱਖਿਆ ਹੋਇਆ ਤਾਂ ਕਿ ਗਰੀਬਾਂ ਦੇ ਬੱਚੇ ਵੀ ਜਿਹੜੇ ਨੇ ਉਹ ਸੁਪਨੇ ਆਪਣੇ ਸਾਕਾਰ ਕਰ ਸਕਣ। ਤੇ ਮੈਨੂੰ ਉਮੀਦ ਹੈ ਕਿ ਅੱਜ ਦੇ ਇਸ ਯੂਨੀਕ ਪ੍ਰੋਗਰਾਮ ਹੋਇਆ, ਪਹਿਲੀ ਵਾਰ ਹੋਇਆ ਇੱਥੇ ਕੋਈ ਪ੍ਰੋਗਰਾਮ, ਤੁਸੀਂ ਵੀ ਪਹਿਲੀ ਵਾਰ ਆਏ ਹੋਵੋਗੇ ਸ਼ਾਇਦ ਇਸ ਜਗ੍ਹਾ ਤੇ, ਤਾਂ ਤੁਸੀਂ ਜਦੋਂ ਇਹਦੀ ਰਿਪੋਰਟਿੰਗ ਕਰੋਗੇ ਤਾਂ ਬਹੁਤ ਸਾਰੇ ਹੋਰ ਬੱਚਿਆਂ ਨੂੰ ਇੱਕ ਪ੍ਰੇਰਨਾ ਵੀ ਮਿਲੂਗੀ ਤੇ ਉਤਸੁਕਤਾ ਜਾਗੂਗੀ ਕਿ ਮੈਂ ਵੀ ਇਸ ਫੀਲਡ ਵਿੱਚ ਜਾਵਾਂ।
ਮਾਨ ਸਾਹਿਬ, ਜਿਵੇਂ ਗਰੀਬ ਬੱਚਿਆਂ ਦੀ ਤੁਸੀਂ ਗੱਲ ਕੀਤੀ ਹੈ, ਕਈ ਵਾਰ ਨਾ ਅਸੀਂ ਨਾ ਪਿਛਲੀ ਸਰਕਾਰ ਦੇ ਦੌਰਾਨ ਉਰੇ ਮੈਂ ਖੁਦ ਕਵਰੇਜ ਕੀਤੀ ਸੀ, ਇੱਦਾਂ ਦੇ ਗਰੀਬ ਲੋਕ ਬੱਚੇ ਨੇ ਜਿਹੜੇ ਕਿ ਉਰੇ ਆਉਣਾ ਚਾਹੁੰਦੇ ਨੇ, ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਪਰ ਇੰਨੇ ਸੋਰਸ ਨਹੀਂ ਹੁੰਦੇ, ਪਰਿਵਾਰ ਦੇ ਵਿੱਚ ਇੰਨਾ ਪੈਸਾ ਨਹੀਂ ਹੁੰਦਾ। ਜਿਵੇਂ ਤੁਸੀਂ ਕਿਹਾ 25 ਤੋਂ ਲੈ ਕੇ 30 ਲੱਖ ਤੱਕ ਇਹਦਾ ਖਰਚਾ ਹੁੰਦਾ ਹੈ। ਕੀ ਸਰਕਾਰ ਵੱਲੋਂ ਕੋਈ ਸਪੈਸ਼ਲ ਉਹਨਾਂ ਬੱਚਿਆਂ ਨੂੰ ਕੋਈ ਛੂਟ ਦਿੱਤੀ ਜਾਊਗੀ?
ਨਹੀਂ, ਅਸੀਂ 33% ਤਾਂ ਉਹਦੇ 'ਚ SCBC ਵੀ ਆਉਂਦੇ ਨੇ ਨਾ ਜੀ, ਸਬਸਿਡੀ ਵੀ ਦਿੰਦੇ ਆ ਜੀ, ਹੈ ਨਾ। ਤੇ ਉਹ 'ਚ 3 ਲੱਖ ਹੀ ਹੈ ਜਿਹੜਾ ਕਾਲਜ ਦੇ ਵਿੱਚ ਮੇਨਟੇਨੈਂਸ ਕਾਲਜ 3 ਲੱਖ ਰੁਪਏ ਫੀਸ ਹੈ।
ਹੋਰ ਖਰੀਦਣੇ ਜੀ ਜਹਾਜ਼ ਵਗੈਰਾ?
ਜਿਉਂ ਜਿਉਂ ਲੋੜ ਪੈਂਦੀ ਰਹੂਗੀ, ਜਿਉਂ ਜਿਉਂ ਲੋੜ ਪੈਂਦੀ ਰਹੂਗੀ, ਟੈਕਨੋਲੋਜੀ ਮੁਤਾਬਕ ਸਾਨੂੰ ਚਾਹੀਦੇ ਹੋਣਗੇ, ਅਸੀਂ ਲੈਂਦੇ ਰਹਾਂਗੇ। ਅਸੀਂ ਇਸ ਕਲੱਬ ਨੂੰ ਕਿਸੇ ਵੀ ਪੱਖੋਂ ਘੱਟ ਨਹੀਂ ਆਂਕਦੇ ਕਿ ਇੱਥੇ ਆਹ ਜਹਾਜ਼ ਨਹੀਂ ਹੈਗਾ ਤਾਂ ਕਰਕੇ ਬੱਚੇ ਕਿਸੇ ਹੋਰ ਕਲੱਬ ਵਿੱਚ ਜਾਣ।
ਇਸ ਕਲੱਬ ਨੂੰ
ਮਾਨ ਸਾਹਿਬ,
ਮਾਨ ਸਾਹਿਬ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਸ਼ਹੀਦੀ
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਇਹਨੂੰ ਘਰੇਲੂ ਉਡਾਨਾਂ ਨਾਲ ਵੀ ਸਰ,
ਮੈਂ ਅੱਜ ਆਏ ਆ, ਤੁਸੀਂ ਐਡਵਰਟਾਈਜ਼ਮੈਂਟ ਹੀ ਕਰੋਗੇ।
ਮਾਨ ਸਾਹਿਬ, ਸ਼ਹੀਦੀ
ਇਹਨੂੰ ਘਰੇਲੂ ਉਡਾਨਾਂ ਨਾਲ ਵੀ ਜੋੜਨ ਦੀ ਕੋਈ
ਕੋਈ ਘਰੇਲੂ ਉਡਾਨਾਂ ਵੀ ਸ਼ੁਰੂ ਕਰੋਗੇ,
ਸ਼ਹੀਦੀ
ਕੋਸ਼ਿਸ਼ ਕੀਤੀ ਜਾਏਗੀ? ਘਰੇਲੂ ਉਡਾਨਾਂ ਨਾਲ ਜੇ ਤੁਸੀਂ ਜਿੱਦਾਂ ਇਹਦੇ ਪ੍ਰਬੰਧ ਸਾਰਾ ਹੈਗਾ ਕਲੱਬ ਦਾ,
ਜਿਵੇਂ ਬਠਿੰਡਾ, ਅੰਮ੍ਰਿਤਸਰ, ਚੰਡੀਗੜ੍ਹ ਤੱਕ?
ਹਾਂਜੀ, ਨਹੀਂ ਦੇਖੋ, ਜੇ ਪਟਿਆਲਾ ਦਾ ਜਿਹੜੀ ਪੱਟੀ ਹੈ, ਜਿਹੜਾ ਰਨਵੇ ਹੈ, ਉਹਦੀ ਲੈਂਥ ਮੁਤਾਬਕ ਜਿਹੜਾ ਪਲੇਨ ਇੱਥੇ ਉਤਰ ਸਕਦਾ, ਤਾਂ ਸਾਡੇ ਵੱਲੋਂ ਤੋਂ ਕਮਰਸ਼ੀਅਲ 'ਚ ਵੀ ਜੇ ਸ਼ੁਰੂ ਕਰਨਾ ਚਾਹੁੰਦੇ ਨੇ, ਅਸੀਂ ਉਹਦੇ ਵਾਸਤੇ ਐਵੀਏਸ਼ਨ ਕਲੱਬ ਜਾਂ ਐਵੀਏਸ਼ਨ ਮਿਨਿਸਟਰ ਨੂੰ ਮਿਲ ਲਾਂਗੇ ਅਸੀਂ।
ਇਦਾਂ ਦਾ ਵੀ ਤੁਹਾਡੇ ਮਨ 'ਚ ਹੈਗਾ ਕਿ? ਜੀ ਜੀ ਜੀ।
ਤੇ ਸਾਡੇ ਕੋਲ ਇਸ ਵਕਤ ਆਦਮਪੁਰ ਹੈ, ਇਸ ਵਕਤ ਪੀਸੀਆਣਾ ਜਿਹੜਾ ਬਠਿੰਡੇ ਕੋਲ, ਤੇ ਇਸ ਵਕਤ ਮੋਹਾਲੀ ਇੰਟਰਨੈਸ਼ਨਲ, ਹਲਵਾਰਾ ਸ਼ੁਰੂ ਹੋਣ ਵਾਲਾ ਹੀ ਹੈ, ਅੰਮ੍ਰਿਤਸਰ ਤੇ ਪਠਾਨਕੋਟ ਤੇ ਨਾਲ ਆਦਮਪੁਰ ਤਾਂ ਹੈਗਾ ਹੀ। ਤੋਂ 6 ਤੋਂ ਵੱਧ ਪੱਟੀਆਂ ਸਾਡੇ ਕੋਲ ਹੈਗੀਆਂ ਨੇ ਜਿਹੜੀਆਂ ਐਕਟਿਵ ਨੇ। ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਹੋਰ ਵੀ, ਜਿਵੇਂ ਮੋਹਾਲੀ ਤੇ ਅੰਮ੍ਰਿਤਸਰ ਸਾਹਿਬ, ਉਹ ਉੱਥੋਂ ਅਸੀਂ ਲੰਡਨ ਜਾਂ ਯੂਰਪ ਪਰ ਸਾਈਡ ਤੇ ਉਹਨਾਂ ਜਹਾਜ਼ਾਂ ਨੂੰ ਵੀ ਚਲਾਉਣ ਦਾ ਸਾਡਾ ਐਵੀਏਸ਼ਨ ਕਲੱਬ ਜਿਹੜੀ ਮਿਨਿਸਟਰੀ ਨਾਲ ਗੱਲਬਾਤ ਚੱਲ ਰਹੀ ਹੈ।
ਮਾਨ ਸਾਹਿਬ, ਲਾਸਟ ਸਵਾਲ, ਸ਼ਹੀਦੀ ਦਿਹਾੜਾ ਹੈ, ਸ਼ਹੀਦੀ ਦਿਹਾੜਾ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਦੇਖੋ, ਸਿਕਿਉਰਿਟੀ ਦੇ ਜਾਂ ਉੱਥੇ ਕੈਮਰਿਆਂ ਦੇ ਜਾਂ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਕਿਸੇ ਕਿਸਮ ਦੀ ਆਵੇ, ਉਹਦੇ ਸਾਰੇ ਪ੍ਰਬੰਧ ਪੰਜਾਬ ਸਰਕਾਰ ਦਾ ਫਰਜ਼ ਬਣਦਾ। ਇਹ ਜਿਹੜੇ ਸਮਾਗਮ ਨੇ ਇਹ ਹੁਣ ਅੱਜ ਤੋਂ ਜਿਹੜਾ ਸ਼ਹੀਦੀ ਸਮਾਗਮ ਸ਼ੁਰੂ ਹੋ ਗਏ, ਸਫਰ ਸ਼ਹਾਦਤ, ਅੱਜ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਸੀ ਤੇ ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਮਾਰੋਹ ਹੈ, ਫਿਰ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ। ਤੋ ਸਰਕਾਰ ਵੱਲੋਂ ਸਿਕਿਉਰਿਟੀ ਪੱਖੋਂ ਜਾਂ ਲੋਕਾਂ ਨੂੰ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਈ ਰਿਕਸ਼ੇ ਤੇ ਬੱਸਾਂ, ਸ਼ਟਲ ਬੱਸਾਂ ਲੈ ਕੇ ਆਉਣਾ ਜਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਮੱਥਾ ਟੇਕ ਕੇ ਜਿੱਥੇ ਵੀ ਉਹ ਜਾਣਾ ਚਾਹੁੰਦੇ ਰਹਿਣ ਦਾ ਪ੍ਰਬੰਧ ਕਰਨਾ, ਇਹ ਸਾਰਾ ਅਸੀਂ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਨੂਰ ਕੌਰ ਹੈ ਤੇ ਮੈਂ Punjab Aircraft Maintenance Engineering College ਦੀ ਇੱਕ ਸਟੂਡੈਂਟ ਹਾਂ ਐਜ਼ ਅ AME। ਤੇ ਅੱਜ ਸਾਡੇ ਕਾਲਜ ਦੇ ਵਿੱਚ ਮਾਨਯੋਗ ਮੁੱਖ ਮੰਤਰੀ Bhagwant Mann ਸਾਹਿਬ ਆਏ ਸੀ ਤੇ ਉਹਨਾਂ ਨੇ ਬਹੁਤ ਹੀ ਮਤਲਬ ਇੱਕ ਅਟਰੈਕਸ਼ਨ ਪ੍ਰੋਗਰਾਮ ਬਣਾਇਆ, ਜਿਸ ਨਾਲ ਆਪਾਂ ਨਵੇਂ ਟ੍ਰੇਨੀਜ਼ ਨੂੰ ਅਟਰੈਕਟ ਕਰ ਸਕਦੇ ਹਾਂ ਤੇ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਸਾਡੇ ਕਾਲਜ ਦੇ ਵਿੱਚ ਕੋਰਸਿਸ ਹੁੰਦੇ ਆ AME ਦੇ, ਐਜ਼ ਅ ਪਾਇਲਟ ਵੀ ਬਣ ਸਕਦੇ ਹੋ ਤੁਸੀਂ, ਕਾਫੀ ਸਾਰੇ ਕੋਰਸਿਸ ਹੁੰਦੇ ਆ ਤੇ
ਇਹ ਤੁਹਾਡਾ ਕਾਲਜ ਪਹਿਲਾਂ ਉਸ ਟਾਈਮ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ ਸੀ।
ਹਾਂਜੀ।
ਸੋ ਚਾਲੂ ਵੀ ਹੋ ਗਿਆ ਸੀ, ਫਿਰ ਬੰਦ ਦੇ ਆਸਾਰ ਸੀਗੇ ਕਿਉਂਕਿ ਐਡਮਿਸ਼ਨ ਨਹੀਂ ਸੀ।
ਹਾਂਜੀ।
ਲੋਕਾਂ ਨੂੰ ਇਸ ਬਾਰੇ ਤੁਸੀਂ ਕਹਿ ਰਹੇ ਹੋ ਪਤਾ ਨਹੀਂ ਇਸ ਬਾਰੇ ਨਾ, ਕਿਸੇ ਨੇ ਧਿਆਨ ਨਹੀਂ ਦਿੱਤਾ।
ਹਾਂਜੀ।
ਲੇਕਿਨ ਹੁਣ ਮੁੜ ਇੰਨੀ ਰੌਣਕ ਕਦੇ ਪਹਿਲਾਂ ਲੱਗੀ ਹੈ ਤੁਹਾਡੇ ਕੋਲ?
ਮੇਰਾ ਤਾਂ ਇੱਥੇ ਪਹਿਲਾ ਸਾਲ ਹੈ, ਤਾਂ ਮੈਨੂੰ ਲੱਗਾ ਕਿ ਕਾਫੀ ਸਾਰੀ ਰੌਣਕ ਹੈ। ਮਤਲਬ ਈਵਨ ਕਿ ਮੈਂ ਇੱਥੇ ਪਟਿਆਲੇ ਦੇ ਵਿੱਚ ਰਹਿੰਦੀ ਹਾਂ, ਤਾਂ ਵੀ ਮੈਨੂੰ ਇਸ ਕਾਲਜ ਬਾਰੇ ਪਤਾ ਨਹੀਂ ਸੀ, ਮਤਲਬ ਇਸ ਦੀ ਪਬਲਿਸਿਟੀ ਇੰਨੀ ਹੈ ਨਹੀਂ। ਤਾਂ ਫਿਰ ਮੈਂ ਕਹੂੰਗੀ ਕਿ ਇਹਦੀ ਪਬਲਿਸਿਟੀ ਹੋਰ ਹੋਏ, ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਫੀਸ ਵੀ ਘੱਟ ਹੈ, ਕੋਈ ਪਾਇਲਟ ਬਣ ਸਕਦਾ ਹੈ ਘੱਟ ਫੀਸ ਦੇ ਵਿੱਚ। ਮਤਲਬ ਤੁਸੀਂ 3.25 ਲੱਖ 3 ਸਾਲ ਦਾ ਦੇਣਾ ਹੈ ਤੇ SC ਦੀ ਵੀ ਇੰਨੀ ਸਹੂਲਤਾਂ ਇਸ ਕਾਲਜ ਦੇ ਵਿੱਚ ਹੈ, ਤਾਂ ਮੈਂ ਸਭ ਨੂੰ ਕਹੂੰਗੀ।
ਇਹ ਪਬਲਿਸਿਟੀ ਮੀਡੀਆ ਕਰਦਾ, ਤੁਹਾਡਾ ਸਟਾਫ, ਤੁਹਾਡੇ ਪ੍ਰਿੰਸੀਪਲ ਨੇ ਕਦੇ ਮੀਡੀਆ ਵਾਲਿਆਂ ਨੂੰ ਕਦੇ ਵਿਜ਼ਿਟ ਹੀ ਨਹੀਂ ਕਰਾਇਆ ਸਾਡਾ ਕਾਲਜ ਆ ਦੇਖੋ, ਕਿਸੇ ਨੂੰ ਬੁਲਾਇਆ ਹੀ ਨਹੀਂ। ਤੇ ਜੇ ਮੀਡੀਆ ਨੂੰ ਬੁਲਾਓਗੇ ਤਾਂ ਪਬਲਿਸਿਟੀ, ਉਹਨਾਂ ਨੂੰ ਦੱਸੋਗੇ ਸਾਡੇ ਆ ਇਵੈਂਟ ਹੈ, ਕਵਰ ਕਰ ਦਿਓ, ਆਓ।
ਹਾਂਜੀ।
ਤਾਂ ਜੇ ਮੀਡੀਆ ਨੂੰ ਕੋਈ ਬੁਲਾਏਗਾ ਨਹੀਂ, ਇਨਵਾਈਟ, ਕੌਣ ਆਏਗਾ?
ਹਾਂਜੀ। ਉਹ
ਤੇ ਮੁੱਖ ਮੰਤਰੀ ਦੇ ਵੀ ਸਾਨੂੰ ਮੀਡੀਆ ਵਾਲਿਆਂ ਨੂੰ ਸਰਕਾਰੀ ਇਨਵੀਟੇਸ਼ਨ ਭੇਜਦੇ ਆ ਤਾਂ ਮੀਡੀਆ ਆਉਂਦਾ।
ਹਾਂ। ਹਾਂਜੀ।
ਤਾਂ ਉਹਨਾਂ ਟੀਚਰਸ ਨੂੰ ਵੀ ਕੁਝ ਪਬਲਿਸਿਟੀ, ਮੀਡੀਆ ਨੂੰ ਬੁਲਾਓ, ਆਪਣੇ ਇਵੈਂਟ ਕਵਰ ਕਰਾਓ, ਉਹਨਾਂ ਨੂੰ ਚੰਗੀ ਤਰ੍ਹਾਂ ਟਾਈਮ ਉਹਨਾਂ ਨੂੰ ਦੱਸੋ।
ਇਸ ਲਈ ਇੱਥੇ ਮਤਲਬ ਮੋਸਟਲੀ ਜੋ ਸਟੂਡੈਂਟਸ ਆਉਂਦੇ ਆ, ਉਹ ਸਾਰੇ ਇਹੀ ਮਤਲਬ ਰਿਸ਼ਤੇਦਾਰ ਆਉਂਦੇ ਆ ਜੋ ਟੀਚਰਸ ਦੇ ਵਗੈਰਾ ਹੁੰਦੇ ਆ, ਤਾਂ ਉਸ ਕਰਕੇ ਉਹਦੇ ਨਾਲ ਉਹਦੀ ਪਬਲਿਸਿਟੀ ਇੰਨੀ ਹੁੰਦੀ ਨਹੀਂ।
ਤੇ ਇਸ 'ਚ ਜੋਬ, ਜਿਵੇਂ ਤੁਸੀਂ ਕਿਸ ਤਰ੍ਹਾਂ ਦੀ ਜੋਬ ਸੋਚੀ ਹੈ, ਸੁਪਨਾ ਕੀ ਸੀ ਤੁਹਾਡਾ?
ਇਸ 'ਚ ਉਹਨਾਂ ਨੇ ਜੋਬਸ ਦੇ ਵਿੱਚ ਤਾਂ ਮੈਂ ਸੋਚਿਆ ਸੀ ਕਿ ਪਾਇਲਟ ਵੈਸੇ ਬਣਨ ਦਾ ਸੁਪਨਾ ਸੀ, ਲੇਕਿਨ ਉਹਦੇ ਪੈਸੇ ਘੱਟ ਹੋਣ ਕਰਕੇ ਉਸ AME ਬਣਨ ਦਾ ਸੋਚਿਆ, ਕਿਉਂਕਿ AME ਦੇ ਵਿੱਚ ਆਪਾਂ ਅੱਗੇ ਹੋਰ ਜੋਬਸ ਵੀ ਕਰ ਸਕਦੇ ਹਾਂ। ਜੇ AME ਇੱਕ ਵਾਰੀ ਲੱਗ ਕੇ ਬੰਦਾ ਮੋਡਿਊਲ ਕਲੀਅਰ ਕਰਕੇ ਜੇ ਆਪਣੀ ਜੋਬ ਲੱਗ ਜਾਏ, ਫਿਰ ਪੈਸਾ ਕਮਾਉਣ ਲੱਗ ਜਾਏ, ਫਿਰ ਬੰਦਾ ਅੱਗੇ ਹੋਰ ਵੀ ਆਪਸ਼ਨਸ ਖੁੱਲ੍ਹ ਜਾਂਦੇ।
ਜਿਵੇਂ ਬਾਹਰ ਹੈ ਲੰਡਨ, ਅਮਰੀਕਾ, ਉੱਥੇ ਲੋਕਲ ਜਹਾਜ਼ ਹੀ ਚੱਲਦੇ ਨੇ ਹੈ ਨਾ, ਨਾਲ ਦੀ ਸਿਟੀ ਡਿਸਟ੍ਰਿਕਟ 'ਚ ਜਾਣ ਲਈ, ਤਾਂ ਉੱਥੇ ਜੋਬਸ ਬਹੁਤ ਜ਼ਿਆਦਾ ਹੁੰਦੀ ਹੈ ਇਸ 'ਚ।
ਹਾਂਜੀ।
ਉਹਦੇ ਬਾਰੇ ਕੀ ਤੁਹਾਡਾ ਵਿਚਾਰ?
ਹਾਂਜੀ। ਮੈਨੂੰ ਐਵੀਏਸ਼ਨ ਇੰਡਸਟਰੀ ਨਾਲ ਵੈਸੇ ਬਹੁਤ ਇੰਟਰਸਟ ਸੀਗਾ ਸਟਾਰਟਿੰਗ ਦੇ ਵਿੱਚ, ਤਾਂ ਫਿਰ ਮੈਂ ਸੋਚਿਆ ਕਿ ਹੁਣ ਆਪਾਂ ਐਵੀਏਸ਼ਨ ਇੰਡਸਟਰੀ ਦੇ ਵਿੱਚ ਬਾਹਰ ਜਾ ਕੇ ਜੋਬ ਕਰਨ ਲੱਗੀਏ, ਕਿਉਂਕਿ ਮੇਰਾ ਡਰੀਮ ਸੀ ਕਿ ਆਪਾਂ ਬਾਹਰ ਜੋਬ ਲੱਗੀਏ ਐਵੀਏਸ਼ਨ ਇੰਡਸਟਰੀ ਦੇ ਵਿੱਚ, ਤਾਂ ਉਹ ਡਰੀਮ ਇਸ ਕਰਕੇ ਪੂਰਾ ਹੋਇਆ।
ਨਾਮ ਹੈ ਜੀ?
ਹਾਂਜੀ ਸਰ, ਮੇਰਾ ਨਾਮ ਮਨਦੀਪ ਕੌਰ ਹੈ। ਅੱਜ ਸਾਡੇ college Punjab Aircraft Maintenance Engineering College ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ Bhagwant Mann ਜੀ ਆਏ ਸੀ। ਅਸੀਂ ਚਾਹੁੰਦੇ ਸੀਗੇ ਕਿ ਉਹ ਆਉਣ ਸਾਡੇ ਕਾਲਜ ਅਤੇ ਸਾਡੇ ਕਾਲਜ ਦੀ ਥੋੜ੍ਹੀ ਪਬਲਿਸਿਟੀ ਹੋਵੇ। ਸੋ ਕਿਉਂਕਿ ਸਾਡਾ ਜਿਹੜਾ ਕਾਲਜ ਹੈ ਬਹੁਤ ਵਧੀਆ, ਉਹ ਕੋਰਸਿਸ ਵੀ ਬਹੁਤ ਵਧੀਆ ਕਰਾ ਰਿਹਾ ਹੈ, ਪਰ ਲੋਕਾਂ ਨੂੰ ਇਸ ਬਾਰੇ ਜ਼ਿਆਦਾ ਨੌਲੇਜ ਨਹੀਂ ਹੈ, ਜ਼ਿਆਦਾ ਜਾਗਰੂਕਤਾ ਨਹੀਂ ਹੈ। ਤਾਂ ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਦੇ ਆਉਣ ਨਾਲ ਸਾਡੇ ਕਾਲਜ ਦੀ ਥੋੜ੍ਹੀ ਪਬਲਿਸਿਟੀ ਹੋਵੇ, ਜਾਗਰੂਕਤਾ ਫੈਲੇ। ਸੋ I hope ਕਿ ਲੋਕਾਂ ਨੂੰ ਇਸ ਕੋਰਸ ਬਾਰੇ ਪਤਾ ਲੱਗੇ, ਉਹ ਇਸ ਫੀਲਡ ਵਿੱਚ ਆਉਣ, ਕਿਉਂਕਿ ਅੱਗੇ ਅੱਗੇ ਜਾ ਕੇ ਐਵੀਏਸ਼ਨ ਇੰਡਸਟਰੀ ਬਹੁਤ ਵਧੀਆ ਹਰ ਕਿਸੇ ਨੂੰ ਜੋਬਸ ਦੇਵੇਗੀ। ਉਹਦੇ ਵਿੱਚ ਕਾਫੀ ਹੋਰ ਵੀ ਫੀਲਡਸ ਨੇ, ਉਹਦੇ ਵਿੱਚ ਵੀ ਲੋਕ ਜਾ ਸਕਦੇ ਆ। ਕਈਆਂ ਨੂੰ ਆਪਣੀ ਰੁਚੀ ਬਾਰੇ ਨਹੀਂ ਪਤਾ ਹੁੰਦਾ, ਤਾਂ ਉਹ ਥੋੜ੍ਹੀ ਇਸ ਬਾਰੇ ਨੌਲੇਜ ਲੈਣਗੇ ਅਤੇ ਇਹਦੇ ਵਿੱਚ ਬਹੁਤ ਆਸਾਨ, ਬਹੁਤ ਹੀ ਜ਼ਿਆਦਾ ਰੁਚੀ ਪੈਂਦੀ ਹੈ ਲੋਕਾਂ ਦੀ। ਸੋ I hope ਕਿ
ਇਸ 'ਚ ਜੋਬ ਕਿਸ ਤਰ੍ਹਾਂ ਦੀ ਮਿਲਦੀ ਹੈ, ਆਉਣ ਵਾਲਾ ਫਿਊਚਰ ਕੀ?
ਇਹਦੇ ਵਿੱਚ ਕਈ ਤਰ੍ਹਾਂ ਦੇ ਜੋਬਸ ਮਿਲ ਸਕਦੀਆਂ। ਲਾਈਕ ਤੁਸੀਂ ਮੋਡਿਊਲ, ਜਿਸ ਹਿਸਾਬ ਨਾਲ ਤੁਹਾਡੀ ਮੋਡਿਊਲ ਕਲੀਅਰ ਆ, ਤੁਸੀਂ ਸਾਰੇ ਕਲੀਅਰ ਕੀਤੇ ਹੋਏ 11 ਦੇ 11, then ਤੁਸੀਂ ਇੰਜੀਨੀਅਰ ਲੱਗ ਸਕਦੇ ਹੋ। If then ਤੁਸੀਂ ਜੂਨੀਅਰ ਟੈਕਨੀਸ਼ੀਅਨ, ਸੀਨੀਅਰ ਟੈਕਨੀਸ਼ੀਅਨ 'ਤੇ ਰਹਿੰਦੇ ਹੋ, ਜਾਂ ਫਿਰ ਤੁਸੀਂ ਡਾਕੂਮੈਂਟੇਸ਼ਨ ਵਿੱਚ ਜਾ ਸਕਦੇ ਹੋ, ATC ਵਿੱਚ ਜਾ ਸਕਦੇ ਹੋ, ਤੁਸੀਂ ਪਾਇਲਟ ਬਣ ਸਕਦੇ ਹੋ। ਇੱਥੇ ਬਹੁਤ ਕੁਛ ਨੇ।
ਜਿਹੜੇ ਲੜਾਕੂ ਜਹਾਜ਼ ਲਈ ਪਾਇਲਟ, ਉਹਨਾਂ ਲਈ ਕੀ ਅਲੱਗ ਹੁੰਦਾ ਉਹਦੀ ਟ੍ਰੇਨਿੰਗ?
ਹਾਂਜੀ, ਉਹਨਾਂ ਨੂੰ ਐਫਕੈਟ ਦਾ ਦੇਣਾ ਪੈਂਦਾ ਐਗਜ਼ਾਮ, ਜਿਹੜਾ ਕਿ ਗਵਰਮੈਂਟ ਐਗਜ਼ਾਮ ਹੁੰਦਾ ਹੈ, ਜਿਹੜਾ ਕਿ ਗਵਰਮੈਂਟ ਏਅਰਫੋਰਸ ਵਿੱਚ ਆਉਂਦੇ ਹੁੰਦੇ ਆ।
ਤੇ ਤੁਸੀਂ ਕੀ ਕੀਤਾ ਪਹਿਲਾਂ? ਕੋਈ NCC ਲੈਣੀ ਜ਼ਰੂਰੀ ਹੈ, ਕੁਛ ਇੱਦਾਂ ਦਾ ਕੋਈ?
ਨਹੀਂ। ਨਹੀਂ, ਇਹਦੇ ਵਿੱਚ ਇੱਦਾਂ ਕੁਛ ਨਹੀਂ।
ਏਅਰ ਵਿੰਗ?
ਤੁਸੀਂ ਬਸ 12th non medical ਨਾਲ ਪਾਸ ਹੋਣੇ ਚਾਹੀਦੇ ਹੋ। ਸਾਡੇ ਕਾਲਜ ਵਿੱਚ 30 ਸਟੂਡੈਂਟਸ ਦੀ ਸੀਟ ਲਿਮਿਟ ਹੈਗੀ ਹੈ ਅਤੇ ਤੁਸੀਂ ਉਹਦੇ ਵਿੱਚ ਆਪਣਾ ਜਲਦੀ ਤੋਂ ਜਲਦੀ, ਜਦੋਂ ਇਹਦੇ ਵਿੱਚ ਮਤਲਬ ਐਡਮਿਸ਼ਨ ਸ਼ੁਰੂ ਹੁੰਦੇ ਆ, ਉਦੋਂ ਤੁਸੀਂ ਐਡਮਿਸ਼ਨ ਲੈ ਲੈਣੀ ਹੈ। ਅਤੇ ਇਹਦੇ ਵਿੱਚ ਐਵੇਂ ਕੋਈ ਨਹੀਂ ਹੈ ਕਿ ਤੁਹਾਨੂੰ ਕੋਈ ਐਗਜ਼ਾਮ ਦੇਣਾ ਪੈਣਾ ਜਾਂ ਕੁਛ ਕਰਨਾ ਪੈਣਾ। ਤੁਸੀਂ ਆਰਾਮ ਨਾਲ ਆ ਸਕਦੇ ਹੋ। ਬਸ ਤੁਹਾਡਾ ਇਹ ਹੈ ਕਿ ਤੁਸੀਂ ਨੋਨ ਮੈਡੀਕਲ ਨਾਲ 12th ਕੀਤੀ ਹੋਣੀ ਚਾਹੀਦੀ ਹੈ।
ਤੇ ਇਹਦੀ ਫੀਸ ਕਿੰਨੀ ਕੁ ਹੈ?
ਇਹਦੀ ਫੀਸ ਜੀ 3.25 ਲੱਖ ਰੁਪਏ ਨੇ।
ਤੇ ਇਹ ਗਰੀਬ ਬੱਚਾ ਦੇ ਸਕਦਾ ਆਮ?
ਹਾਂਜੀ, ਇਹਦੇ ਵਿੱਚ ਇਵੇਂ ਹੈ ਕਿ SC ਅਤੇ ST quota ਵੀ ਲੱਗਦਾ ਹੈ, BC ਵੀ ਲੱਗਦਾ ਹੈ। ਇਹਦੇ ਵਿੱਚ ਆਲਮੋਸਟ 1, 1.25 ਲੱਖ ਮਾਫ ਹੋ ਜਾਂਦੀ ਹੈ, 33% ਮਾਫ ਹੋ ਜਾਂਦੇ ਹੈ ਅਤੇ ਬਾਕੀ ਜਿਹੜੀ ਫੀਸ ਹੈ ਬਾਕੀ ਉਹ DGCA ਨੂੰ ਜਾਂਦੀ ਹੈ, ਉਹ ਕਾਲਜ ਦਾ ਹੱਕ 'ਚ ਨਹੀਂ ਹੁੰਦੀ ਹੈ।
ਜਿਹੜੇ SC quota, ਉਹਨਾਂ ਲਈ ਤਾਂ ਕਾਫੀ ਸਹੂਲਤ ਹੈ। ਜਿਹੜੇ ਜਨਰਲ ਕੈਟਾਗਰੀ ਵਾਲੇ ਗਰੀਬ ਫੈਮਿਲੀ ਦੇ ਬੱਚੇ ਉਹ ਪੜ੍ਹਦੇ, ਉਹਨਾਂ ਨੂੰ ਨਾ ਸਰਕਾਰ ਮਦਦ ਕਰ ਸਕਦੀ, ਨਾ ਉਹਨਾਂ ਨੂੰ ਕੋਈ ਹੋਰ, ਉਹਦੇ ਬਾਰੇ।
ਹਾਂਜੀ, ਇਹ ਤਾਂ ਹੈਗਾ ਹੈ, ਬਟ ਹੁਣ ਜਿਹੜੇ ਹੈਗੇ ਹੈ ਉਹ ਸਟੂਡੈਂਟ ਲੋਨ ਵੀ ਲੈ ਸਕਦੇ ਨੇ, then ਉਹ ਜਿਹੜਾ ਆਪਣੇ ਬਲ 'ਤੇ ਅੱਗੇ ਜਾ ਕੇ ਆਪਣੇ ਪੈਸੇ ਵਾਪਿਸ ਵੀ ਕਰ ਸਕਦੇ ਨੇ।
ਬੜਾ ਦਿਮਾਗ।